ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਦੇਸ਼ ਭਰ ਦੇ ਅੰਦਰ ਕੀਤੇ ਗਏ ਟਰੈਕਟਰ ਮਾਰਚ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਦਾਣਾ ਮੰਡੀ ਵਿਖੇ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਕਨ੍ਹਈਆ ਚੌਂਕ ਤੱਕ ਇਹਨਾਂ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ, ਟਰੈਕਟਰ ਮਾਰਚ ਕੀਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਜੋ ਕਿਸਾਨਾਂ ਦੀਆਂ ਮੰਗਾਂ ਹਨ, ਦਿੱਲੀ ਸੰਘਰਸ਼ ਦੌਰਾਨ ਕੇਂਦਰ ਦੀ ਸਰਕਾਰ ਵੱਲੋਂ ਮੰਨੀਆਂ ਗਈਆਂ ਸਨ, ਉਹਨਾਂ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ। ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਇਹਨਾਂ ਵੱਲੋਂ ਦੇਸ਼ ਭਰ ਦੇ ਅੰਦਰ ਟਰੈਕਟਰ ਮਾਰਚ ਕੀਤੇ ਜਾ ਰਹੇ ਆ ਤੇ ਬਠਿੰਡਾ ਦੇ ਅੰਦਰ ਵੱਖ-ਵੱਖ ਜਗ੍ਹਾ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ, ਸਾਰੀਆਂ ਹੀ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੀਤੇ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਬਠਿੰਡਾ ਦੇ ਅੰਦਰ ਟਰੈਕਟਰ ਮਾਰਚ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਕਿਸਾਨ ਅਤੇ ਕੀ ਹੈ ਸਾਰਾ ਮਾਮਲਾ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਅੱਜ ਅਸੀਂ 26 ਜਨਵਰੀ ਨੂੰ ਟਰੈਕਟਰ ਮਾਰਚ, ਟਰੈਕਟਰ ਪਰੇਡ ਕਰ ਰਹੇ ਹਾਂ ਸਾਰੇ ਹਿੰਦੁਸਤਾਨ ਭਾਰਤ ਦੇ ਵਿੱਚ। ਅੱਜ ਅਸੀਂ ਬਠਿੰਡੇ ਦੀ ਅਨਾਜ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ, ਜੋ ਇੱਥੋਂ ਅਸੀਂ ਇਕੱਠੇ ਹੋ ਕੇ ਕਨ੍ਹਈਆ ਚੌਂਕ ਤਾਈਂ ਜਾਣਾ ਹੈ, ਕਿਉਂਕਿ ਜਿਹੜੇ ਅਸੀਂ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀਗੇ, 740 ਸਾਡਾ ਉੱਥੇ ਕਿਸਾਨ ਮਜ਼ਦੂਰ ਸ਼ਹੀਦ ਹੋ ਗਿਆ ਤੇ ਦਿੱਲੀ ਮੋਰਚੇ ਦੇ ਵਿੱਚ ਉੱਥੇ ਮੀਟਿੰਗ ਕੀਤੀ ਸੀ ਕੇਂਦਰ ਸਰਕਾਰ ਦੇ ਨਾਲ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ। ਪਰ ਕੇਂਦਰ ਸਰਕਾਰ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ। ਉਲਟੀ ਇੱਕ ਖਰੜਾ ਭੇਜਿਆ ਉਹਨਾਂ ਨੇ, ਜਿਹੜਾ ਖਰੜਾ ਹੈ ਉਹ ਇਕੱਲੇ ਕਾਲੇ ਕਾਨੂੰਨ ਦੀ ਇੱਕ ਕਾਪੀ ਹੈ, ਭਾਵੇਂ ਉਹਦੇ ਅੱਖ ਨੂੰ ਜਿਲਦ ਲਾਹੀ ਹੈ, ਇਕੱਲੀ ਕਾਪੀ ਉਹੀ ਹੈ ਵੀ ਸਾਡੇ ਜਿਹੜੇ ਕਿਸਾਨ ਹੈ ਮੰਡੀਆਂ ਦੇ ਉੱਤੇ ਭੋਗ ਪਾਉਣਾ ਹੈ, ਮੰਡੀਆਂ ਦਾ, ਆੜ੍ਹਤੀਆਂ ਦਾ ਤੇ ਲੇਬਰ ਦਾ, ਤੇ ਕਿਸਾਨ ਦੇ ਮਤਲਬ ਜ਼ਮੀਨਾਂ ਨੂੰ ਜਿਹੜੀ ਫਸਲ ਹੈ ਉਹਦੇ ਠੇਡੇ ਮਾਰਨੇ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ ਵੀ ਜਿਹੜਾ ਖਰੜਾ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਵਾਪਸ ਲੈਤਾ ਜਾਵੇ। ਜਦੋਂ 92 ਇਹਨਾਂ ਦੇ ਜਿਤਾ ਕੇ ਸਾਡੇ ਕਿਸਾਨਾਂ ਨੇ ਇਹਨਾਂ ਦੀ ਝੋਲੀ 'ਚ ਪਾਤੇ, ਇਹਨਾਂ ਨੂੰ ਸੋਚ ਲੈਣਾ ਚਾਹੀਦਾ ਹੈ, ਇਹਨਾਂ ਨੂੰ ਕੰਧ ਤੇ ਲਿਖ ਲਿਆ ਪੜ੍ਹਨਾ ਚਾਹੀਦਾ ਹੈ ਵੀ ਜਦੋਂ ਕਿਸਾਨ ਮੈਦਾਨ ਦੇ ਵਿੱਚ ਆ ਗਏ ਫਿਰ ਇਹ ਰੱਦ ਕਰਾ ਵੀ ਸਕਦੇ ਆ, ਜਿਵੇਂ ਦਿੱਲੀ ਦੇ ਵਿੱਚ ਕਰਾ ਕੇ ਰਹੇ ਹੈ। ਇਸ ਕਰਕੇ ਅਸੀਂ ਅੱਜ ਜਿਹੜੀ ਲੰਗੜੀ ਡੂਢੀ ਸਾਨੂੰ ਆਜ਼ਾਦੀ ਮਿਲੀ ਹੈ, ਸਾਨੂੰ ਭਾਵੇਂ ਭਗਤ ਸਿੰਘ ਦੀ ਸੋਚ ਦੇ ਮਤਲਬ ਰਹਿੰਦੇ ਕਾਰਜ ਅਧੂਰੇ ਜਿਹੜੇ ਉਹ ਪੂਰੇ ਕਰਾਂਗੇ ਤੇ ਭਗਤ ਸਿੰਘ ਜਿਹੜੀ ਸੋਚ ਨੂੰ ਤਾਜ਼ਾ ਰੱਖਦੇ ਹੋਏ ਅੱਜ ਅਸੀਂ ਮਤਲਬ ਤੇ ਟਰੈਕਟਰ ਮਾਰਚ ਕਰ ਰਹੇ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ।
ਅੱਜ ਦਾ ਕੀ
ਅੱਜ ਦਾ ਜਿਹੜਾ ਟਰੈਕਟਰ ਮਾਰਚ ਕਰ ਰਹੇ ਹਾਂ ਅਸੀਂ, ਜਿਹੜਾ ਇਹ ਕਿਸਾਨ ਦਾ ਇੱਕ ਕਮਾਊ ਪੁੱਤ ਆ, ਤੇ ਜੇ ਸਾਡੀਆਂ ਜ਼ਮੀਨਾਂ ਰਹੀਆਂ ਤਾਂ ਫਿਰ ਟਰੈਕਟਰ ਵੀ ਕੀ ਕੰਮ ਆ। ਤਾਂ ਕਰਕੇ ਸਾਰੇ ਭਾਰਤ 'ਚ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ, ਤਹਿਸੀਲਾਂ ਤੇ, ਨਕੀਆ ਬਲਾਕਾਂ 'ਚ ਤੇ ਜ਼ਿਲ੍ਹਿਆਂ 'ਚ, ਕੇਰਾਂ ਮੰਡੀਆਂ 'ਚ ਜਾਂ ਸੜਕਾਂ ਤੇ ਲਾ ਕੇ ਉਦੂੰ ਬਾਅਦ ਸ਼ਹਿਰ ਵਿੱਚ ਦੀ ਮਾਰਚ ਕਰਕੇ ਇਹਨੂੰ ਸਮਾਪਤ ਕਰਾਂਗੇ। ਆਈਂ ਜਿਵੇਂ ਜ਼ਮੀਨਾਂ
ਸੈਂਟਰ ਖੋਹਣ ਲੱਗੀ ਹੋਈ ਆ। ਪਹਿਲਾਂ ਕਾਲੇ ਕਾਨੂੰਨ ਤਿੰਨ ਵਾਪਸ ਕਰਾ ਕੇ ਲਿਆਏ ਦਿੱਲੀ ਤੋਂ, 13 ਮਹੀਨੇ ਲੜ ਕੇ 750 ਕਿਸਾਨ ਸ਼ਹੀਦ ਕਰਾਇਆ। ਤਾਂ ਹੁਣ ਉਹਨਾਂ ਨੇ ਪੰਜਾਬ ਸਰਕਾਰਾਂ ਨੂੰ ਕੱਲੀ ਜਿਲਦ ਬਦਲੀ ਆ, ਕਿਤਾਬ ਉਹੀ ਆ, ਉਹ ਖਰੜਾ ਭੇਜਿਆ। ਉਸ ਦਾ ਵੀ ਰੋਸ ਵਜੋਂ ਅੱਜ ਅਸੀਂ ਟਰੈਕਟਰ ਮਾਰਚ ਆ ਜਿਹੜਾ ਕਰ ਰਹੇ ਹਾਂ।
ਇਹ ਕਿੱਥੋਂ ਕਿੱਥੇ ਤੱਕ ਜਾਏਗਾ?
ਇਹ ਬਠਿੰਡੇ ਦੀ ਦਾਣਾ ਮੰਡੀ ਚੋਂ ਨਿੱਕੀਆਂ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਮਾਲ ਰੋਡ ਤੋਂ ਉਦੋਂ ਅਮਰੀਕ ਸਿੰਘ ਰੋਡ ਹੋ ਕੇ ਭਾਈ ਕਨ੍ਹਈਆ ਚੌਂਕ 'ਚ ਸਮਾਪਤ ਕਰਨਾ।
ਕਿੰਨੀ ਕੁ ਉਮੀਦ ਹੈ ਟਰੈਕਟਰ ਦੀ ਆ?
ਟਰੈਕਟਰ ਦਾ ਅਸੀਂ ਨਾਮ ਮਾਤਰ ਨਕੀਆ ਫਰਿਆਦ ਕੀਤੀ ਆ, ਜਿਹੜੇ ਨਕੀਆ ਕਿਉਂਕਿ ਸਾਡੇ ਨਕੀਆ ਟ੍ਰੈਫਿਕ 'ਚ ਨਿੱਕੇ ਸ਼ਹਿਰ ਵਾਸੀਆਂ ਨੂੰ ਜਾਂ ਕੋਈ ਰਾਹਗੀਰ ਵੀਰਾਂ ਨੂੰ ਜਾਂ ਕੋਈ ਹੋਰ ਵਿਘਨ ਨਾ ਪਵੇ, ਤੇ ਤਾਂ ਵੀ ਨੌਜਵਾਨ ਆਪਦੇ ਉਤਸ਼ਾਹ ਨਾਲ ਨਿੱਕੀ ਇਹ ਟਰੈਕਟਰ ਮਾਰਚ ਵੱਧ ਤੋਂ ਵੱਧ ਅਸੀਂ ਲੈ ਕੇ ਆ ਰਹੇ ਆ। ਤਾਂ ਜੇ ਅਸੀਂ ਜ਼ੋਰ ਲਾ ਕੇ ਸੰਯੁਕਤ ਮੋਰਚੇ ਕੰਨੋਂ ਤਾਂ ਸਾਰਾ ਬਠਿੰਡਾ ਅਸੀਂ ਜਾਮ ਕਰ ਸਕਦੇ ਸੀ, ਉਹ ਨਹੀਂ ਕਰਦੇ ਸੀ, ਕਿਉਂਕਿ ਲੋਕਾਂ ਦੀ ਦੁੱਖ ਤਕਲੀਫਾਂ ਨੂੰ ਖਿਆਲ ਚ ਰੱਖਦੇ ਹੋਏ ਥੋੜਾ ਜਿਹਾ ਸੱਦਾ ਦਿੱਤਾ, ਜਿਹੜਾ 300-400 ਟਰੈਕਟਰ ਹੋ ਜਾਊਗਾ ਫਿਰ ਵੀ।
26 ਜਨਵਰੀ ਦੇ ਟਰੈਕਟਰ ਖੜਾਏ ਆ, ਕੀ ਕਹਿਣਾ ਚਾਹੋਗੇ?
ਇਹ ਸਾਡਾ ਜਿਹੜਾ ਨਿਰੰਤਰ ਜਿਹੜਾ ਚੱਲ ਰਿਹਾ ਸਾਡਾ ਸੰਘਰਸ਼, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਲਾਗੂ ਕਰਾਉਣ ਵਾਸਤੇ, ਉਸ ਦੇ ਸਬੰਧ 'ਚ ਅਸੀਂ ਅੱਜ ਰੋਸ ਵਜੋਂ ਟਰੈਕਟਰ ਕੱਢਿਆ ਜੀ ਸੜਕਾਂ ਤੇ।
ਕਿੰਨੇ ਟਰੈਕਟਰ ਹੈ, ਕਿਹੜੀ ਕਿਹੜੀ ਲੋਕੇਸ਼ਨ ਤੇ ਖੜੇ ਆ?
ਅਸੀਂ ਭਾਈ ਕਨ੍ਹਈਆ ਚੌਂਕ ਤੋਂ ਲੈ ਕੇ ਇਧਰ ਅੰਮ੍ਰਿਤਸਰ ਰੋਡ ਤੇ ਵੀ ਹੈ, ਇਧਰ ਮੁਕਤਸਰ ਮਲੋਟ ਰੋਡ ਤੇ ਵੀ ਹੈ ਜੀ। ਹਰ ਇੱਕ ਪਿੰਡ ਚੋਂ 100-100, 150-150 ਟਰੈਕਟਰ ਆਇਆ ਜੀ। ਹਾਂਜੀ, ਮੰਗਾਂ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾਉਣ ਵਾਸਤੇ ਜੀ।
ਅੱਜ ਦਾ ਦਿਹਾੜਾ ਚੁਣਿਆ ਗਿਆ ਖਾਸ ਤੌਰ ਤੇ 26 ਜਨਵਰੀ ਨੂੰ ਟਰੈਕਟਰ ਵਾਸਤੇ, ਉਹਦੇ ਬਾਰੇ ਕੀ ਕਹੋਗੇ?
26 ਜਨਵਰੀ ਨੂੰ ਗਣਤੰਤਰ ਦਿਵਸ ਜਿਹੜਾ ਲਾਗੂ ਹੋਇਆ ਸੀ, ਉਸ ਦੇ ਸੰਬੰਧ 'ਚ ਅਸੀਂ ਮਤਲਬ ਵਿਖਾਵਾ ਕਰਨਾ ਇੱਕ ਵੀ ਸਾਡਾ ਰੋਸ ਹੈ, ਇਸ ਵਜੋਂ ਵੀ ਸਾਡੀਆਂ ਮੰਗਾਂ ਨਹੀਂ ਜਿੰਨਾ ਚਿਰ ਲਾਗੂ ਕਰਦੇ, ਅਸੀਂ ਰੋਸ ਵਜੋਂ ਇਹ ਟਰੈਕਟਰ ਕੱਢਿਆ ਬਾਹਰ।
ਕਿੰਨੇ ਵਜੇ ਤੱਕ ਰਹਿਣਾ?
2 ਵਜੇ ਤੱਕ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹੜਾ ਅੱਜ ਸਾਡਾ ਸਮੁੱਚੇ ਪੰਜਾਬ ਦੇ ਵਿੱਚ ਟਰੈਕਟਰ ਰੋਸ ਵਜੋਂ ਸੜਕਾਂ ਤੇ ਖੜੇ ਕੀਤੇ। ਭਾਵੇਂ ਅੱਜ 26 ਜਨਵਰੀ ਗਣਤੰਤਰ ਦਿਵਸ ਆ, ਪਰ ਸਾਡਾ ਵੱਡਾ ਰੋਸ ਆ ਕਿ ਸਾਡੀਆਂ ਸਰਕਾਰਾਂ ਸੈਂਟਰ ਦੀਆਂ ਭਾਵੇਂ ਪੰਜਾਬ ਦੀਆਂ ਹੁਣ ਸਾਡੇ ਨਾਲ ਵਾਅਦੇ ਕਰਕੇ ਮੁੱਕਰਦੀਆਂ ਨਾ, ਉਹਨਾਂ ਦੇ ਰੋਸ ਵਜੋਂ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਰੋਡਾਂ ਤੇ ਟਰੈਕਟਰ ਖੜੇ ਕੀਤੇ ਨੇ। ਕਿਉਂਕਿ ਦੂਜੇ ਪਾਸੇ 26 ਫਰਵਰੀ ਤੋਂ ਲੈ ਕੇ ਖਨੌਰੀ ਮੋਰਚਾ ਚੱਲਿਆ, ਭਾਵੇਂ 14, 15 ਤੇ 21 ਫਰਵਰੀ ਨੂੰ ਕੇਂਦਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ ਸ਼ੁਭਕਰਨ ਸਿੰਘ ਬੱਲੂ ਨੂੰ, ਨੌਜਵਾਨ ਨੂੰ ਸ਼ਹੀਦ ਕੀਤਾ ਤੇ 433 ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਸਿਰ ਭੰਨੇ, ਜਿਹਦੇ 'ਚ ਚਾਰ ਕਿਸਾਨਾਂ ਦੇ ਨੌਜਵਾਨਾਂ ਦੀ ਜਮਾਂ ਅੱਖਾਂ ਦੀ ਰੋਸ਼ਨੀ ਚਲੀ ਗਈ। ਪਰ ਫਿਰ ਵੀ ਨਿਰੰਤਰ 26 ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਮਰਨ ਵਰਤ ਤੇ ਜਾਰੀ ਆ।
ਅੱਜ ਕਿੰਨੇ ਵਜੇ ਤੱਕ ਚੱਲਣਾ,
ਅੱਜ ਜਿਹੜਾ ਰੋਸ ਮਾਰਚ ਆ, 12 ਵਜੇ ਤੋਂ ਲੈ ਕੇ ਲਗਭਗ 2 ਵਜੇ ਤੱਕ ਟਰੈਕਟਰ ਨੇ ਜਿਹੜੇ ਉਹ ਰੋਸ ਵਜੋਂ ਸਮੁੱਚੇ ਪੰਜਾਬ ਦੇ ਵਿੱਚ ਰੋਡਾਂ ਤੇ ਅੱਜ ਖੜੇ ਕੀਤੇ ਨੇ। ਅਸੀਂ ਮੰਗ ਆ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਨੇ, ਉਹ ਸਾਡੀਆਂ ਮੰਨੀਆਂ ਮੰਗਾਂ ਪੂਰੀਆਂ ਕਰੋ, ਨਹੀਂ ਕਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡਾ ਪੰਜਾਬ ਹੋਵੇ, ਭਾਰਤ ਹੋਵੇ, ਸਰਕਾਰ ਮਾਹੌਲ ਖਰਾਬ ਕਰਨ ਦੇ ਜ਼ਿੰਮੇਵਾਰ ਹੋਣਗੇ, ਜਿਹੜੀਆਂ ਮੰਨੀਆਂ ਮੰਗਾਂ ਅੱਜ ਤੱਕ ਲਾਗੂ ਨਹੀਂ ਕਰਦੇ।